ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਠੰਡ ਬਹੁਤ ਹੈ। ਉਹ ਗੱਡੀ ਖੜ੍ਹੀ ਹੈ, ਉਹ ਲੱਗੇ ਅਸੀਂ ਵੱਟਾਂ ਪਾਉਣ। ਖੇਤ ਬੀਜਤਾ ਕੱਲ੍ਹ, ਵੱਟਾਂ ਪਾਉਂਦੇ ਆ ਉਹਦੇ 'ਚ। ਬਿਜਾਈ ਹੋ ਗਈ ਆਪਣੀ। ਲਓ, ਯਾਰਡ ਬਣਾਤੀ ਅਸੀਂ। ਦੇਖੋ ਖੇਤਾਂ ਦਾ ਵਿਊ। ਚੱਲ ਬਈ। ਲਓ ਜੀ, ਦੇਖੋ ਘਰ ਦੇ ਸੰਤਰੇ ਸਾਡੇ। ਬਹੁਤ ਲੱਗੇ ਹੋਏ ਸੰਤਰੇ। ਖਾਓ ਜੀ ਸੰਤਰੇ। ਚਾਚਾ ਆ ਗਿਆ ਸਾਡਾ। ਚਾਚਾ, ਵੱਟਾਂ ਠੀਕ ਆ? ਉਹ ਨਵੇਂ ਜ਼ਿਮੀਂਦਾਰਾਂ ਨੇ ਵੱਟਾਂ ਪਾਈਆਂ ਅੱਜ। ਓ ਚਾਚਾ। ਚਾਚਾ, ਸ਼ਕਲ ਦਿਖਾ ਦੇ ਯਾਰ ਆਪਣੀ।
ਉਹ ਛੋਟਾ ਵੱਟ ਕਰਨੀ ਦੂਏ। ਚੱਲ।
ਲਓ ਜੀ, ਬੰਦੇ ਮੂਲੀਆਂ ਲਾਉਣ ਲੱਗ ਗਏ। ਇਹ ਬੰਦੇ ਨਾ ਹੱਸਣ ਖੇਡਣ ਆਏ ਸੀਗੇ, ਆਪਾਂ ਮੂਲੀਆਂ ਲਾਉਣ ਲਾਤੇ। ਭਾਜੀ, ਇੱਧਰ ਨੂੰ ਕਰਿਓ ਮੂੰਹ, ਮੂੰਹ ਕਰਿਓ ਭਾਜੀ ਇੱਧਰ ਨੂੰ। ਆ ਮੂਲੀਆਂ ਵਾਲੇ ਭਾਜੀ। ਇੱਧਰ ਚਾਚਾ ਵੀ ਮੂਲੀਆਂ ਲਾਉਣ ਲਾਤਾ ਸੀ। ਚਾਚਾ, ਲਾ ਲਾ ਇੱਥੇ ਮੂਲੀਆਂ ਬੀਜ, ਫਿਰ ਪੱਟ ਕੇ ਵੀ ਖਾਣੀਆਂ ਤੈਨੂੰ, ਮੂਲੀਆਂ ਵਾਲੇ ਪਰੌਂਠੇ ਵੀ ਖਵਾਉਣੇ ਫਿਰ। ਚਾਚਾ, ਕਿੰਨੇ ਕੁ ਰਹਿ ਗਏ ਅਜੇ?
ਗਰਾਉਂਡ ਵਾਹ ਤਾ ਜਿੰਨਾ ਕੁ ਵਾਹਣ ਵਾਲਾ। ਹਾਂ, ਇੱਥੋਂ, ਇੱਥੋਂ ਆ ਸਿੱਧਾ ਹੀ।
ਉਹ ਜੀ ਫੁੱਟਬਾਲ ਦੇ ਲਈ ਤਿਆਰੀ ਹੋ ਰਹੀ ਹੈ ਗਰਾਊਂਡ ਦੀ।
ਆ ਸੈਨਾ ਜੀ।
ਲਓ ਜੀ, ਗਰਾਊਂਡ ਪੱਧਰਾ ਕਰਤਾ ਐਨ ਪੂਰਾ। ਮੇਰਾ ਵੀਰ ਦੇਖੋ ਜੀ, ਵੱਜ ਗਿਆ ਸੁਹਾਗਾ ਸੁਗਾ ਐਨ, ਵਧੀਆ ਹੋ ਗਿਆ ਪੱਧਰਾ। ਹੌਲੀ ਹੌਲੀ ਪੱਕੂਗਾ ਹੁਣ। ਬਾਕੀ ਹੁਣ ਫੁੱਟਬਾਲ ਖੇਡਦੇ ਆ, ਫੁੱਟਬਾਲ ਖੇਡਦੇ ਤੁਹਾਨੂੰ ਦਿਖਾਉਂਦੇ ਆ ਮੁੰਡੇ। ਜੀ, ਫੁੱਟਬਾਲ ਦੀ ਸਟਾਰਟਿੰਗ ਹੋ ਗਈ। ਓ ਚਲੋ ਚਲੋ, ਸਟਾਰਟ ਕਰੋ।